ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਕੌਰ ਬਿਦਾਦਪੁਰ। ਅੱਜ ਅਸੀਂ ਪਹੁੰਚੇ ਹਾਂ ਬਾਰਡਰ ਅਟਾਰੀ ਤੇ, ਜਿੱਥੇ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਪਹੁੰਚੇ ਆ। ਹਰ ਮਹੀਨੇ ਜਿਹੜੀ ਦਸ ਤਰੀਕ ਨੂੰ ਇੱਥੇ ਆਣ ਕੇ ਅਰਦਾਸ ਜੋਦੜੀ ਬੇਨਤੀ ਕਰਦੇ ਆ ਗੁਰੂ ਸਾਹਿਬ ਅੱਗੇ ਵੀ ਮਹਾਰਾਜ ਇਹ ਜਿਹੜਾ ਬਾਰਡਰ ਵਾ ਇਹ ਖੁੱਲ ਜਵੇ, ਤੇ ਆਪਾਂ ਇਹਨਾਂ ਦੇ ਨਾਲ ਕਰਦੇ ਆ ਵਿਚਾਰ ਸਾਂਝੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰਿਆਂ ਨੇ ਸੰਗਤ ਰੂਪ ਵਿੱਚ ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਤੇ ਸਮੁੱਚੀ ਜਥੇਬੰਦੀ ਵੱਲੋਂ ਅਰਦਾਸ ਕੀਤੀ ਹੈ ਹਰ ਮਹੀਨੇ ਦੀ ਤਰ੍ਹਾਂ, ਕਿਉਂਕਿ ਜਦੋਂ ਸਾਡੀ ਗੱਲ ਇੰਡੀਆ ਦਾ ਪ੍ਰੈਜ਼ੀਡੈਂਟ ਨਹੀਂ ਸੁਣਿਆ, ਇੰਡੀਆ ਦਾ ਪ੍ਰਾਈਮ ਮਿਨਿਸਟਰ ਸੁਣਦਾ ਹੀ ਨਹੀਂ, ਨਾ ਮੈਂਬਰ ਸਭਾ, ਲੋਕ ਸਭਾ ਮੈਂਬਰ, ਨਾ ਰਾਜ ਸਭਾ ਮੈਂਬਰ ਬੋਲਦਾ, ਨਾ ਅੰਮ੍ਰਿਤਸਰ ਦਾ ਐਮਪੀ ਕੋਈ ਬੋਲਦਾ ਹੈ, ਪੰਜਾਬ ਦਾ ਐਮਪੀ ਜਦੋਂ ਕੋਈ ਬੋਲਦਾ ਹੀ ਨਹੀਂ, ਨਾ ਚੀਫ ਮਿਨਿਸਟਰ ਸੁਣਦਾ। ਜਦੋਂ ਨਾ ਹੀ ਜਿਹੜਾ ਬਾਨਵੇਂ ਐਮਐਲਏ ਦਾ ਵੱਗ ਤੁਰਿਆ ਫਿਰਦਾ, ਹਰਲਲ ਕਰਦਾ, ਉਹ ਵੀ ਨਹੀਂ ਸੁਣਦਾ ਕੋਈ। ਸਾਡੀ ਜਦੋਂ ਗੱਲ ਹੀ ਨਹੀਂ ਸੁਣਦਾ ਤੇ ਫਿਰ ਸਾਡੇ ਕੋਲ ਇੱਕੋ ਚਾਰਾ ਹੈ, ਨਾ ਸਾਡੇ ਕੋਲ ਮੁਲਕ ਹੈ, ਨਾ ਕੋਲੇ ਸਾਡੇ ਕੋਲ ਦੇਸ਼ ਹੈ, ਨਾ ਸਾਡੇ ਕੋਲ ਬਾਦਸ਼ਾਹੀ ਹੈ। ਅਸੀਂ ਸਟੇਟਲੈਸ ਬੰਦੇ ਹਾਂ ਸਾਰੇ। ਤੇ ਇਸ ਕਰਕੇ ਅਸੀਂ ਆਏ ਹਾਂ ਕਿ ਇਹ ਜਿਹੜਾ ਸਾਡਾ ਅਟਾਰੀ ਦਾ ਬਾਰਡਰ ਹੈ ਇਹ ਖੋਲ੍ਹਿਆ ਜਾਵੇ, ਤਾਂ ਜੋ ਸਾਡਾ ਪੰਜਾਬ ਦਾ ਵਪਾਰੀ ਤਰੱਕੀ ਕਰ ਸਕੇ, ਸਾਡਾ ਪੰਜਾਬ ਦਾ ਕਿਸਾਨ ਤਰੱਕੀ ਕਰ ਸਕਦੇ, ਪੰਜਾਬ ਦਾ ਮਜ਼ਦੂਰ ਤਰੱਕੀ ਕਰ ਸਕੇ, ਪੰਜਾਬ ਦਾ ਦੁਕਾਨਦਾਰ ਤਰੱਕੀ ਕਰ ਸਕੇ, ਟਰਾਂਸਪੋਰਟ ਤਰੱਕੀ ਕਰ ਸਕੇ। ਜਿਹੜੇ ਸਾਡੇ ਨੌਜਵਾਨ ਹੈ ਹਿਜਰਤ ਕਰ ਰਹੇ ਹੈ, ਇੱਥੋਂ ਪੰਜਾਬ ਖਾਲੀ ਹੋ ਰਿਹਾ। ਜੇ ਬਾਰਡਰ ਖੁੱਲ੍ਹ ਜਾਵੇ, ਇਸ ਬਾਰਡਰ ਤੋਂ ਅੰਮ੍ਰਿਤਸਰ ਤੋਂ ਇੱਕ ਟਰੱਕ ਚੱਲੂਗਾ, ਟਰੱਕ ਦੇ ਵਿੱਚ ਜਿਹੜਾ ਮਾਲ ਹੋਊਗਾ ਵਪਾਰ ਦਾ, ਉਹ ਸਾਡੇ ਅੰਮ੍ਰਿਤਸਰ ਦੇ ਵਪਾਰੀ ਦਾ ਹੋਊਗਾ ਜਾਂ ਤਰਨ ਤਾਰਨ ਦੇ ਵਪਾਰੀ ਦਾ ਹੋਊਗਾ ਜਾਂ ਪੱਟੀ ਦੇ ਵਪਾਰੀ ਦਾ ਹੋਊਗਾ ਜਾਂ ਫਿਰੋਜ਼ਪੁਰ ਦੇ ਵਪਾਰੀ ਦਾ ਹੋਊਗਾ, ਫਰੀਦਕੋਟ ਦਾ ਹੋਊਗਾ, ਬਠਿੰਡੇ ਦਾ ਹੋਊਗਾ, ਹਿਸਾਰ ਦਾ ਹੋਊਗਾ, ਇਹ ਵਪਾਰੀਆਂ ਦਾ, ਜਲੰਧਰ ਦਾ ਹੋਊਗਾ। ਇਹ ਇੱਥੋਂ ਜਦੋਂ ਮਾਲ ਲੈ ਕੇ ਜਾਣਗੇ ਤੇ ਫੇਰ ਭਾਈ ਇਹ ਮਜ਼ਦੂਰ ਮਾਲ ਨੂੰ ਲੱਦੂਗਾ ਸਾਡਾ ਮਜ਼ਦੂਰ, ਤੇ ਮਾਲ ਹੋਊਗਾ ਕਿਹਦਾ? ਕਿਸਾਨ ਦਾ। ਇਹ ਫਿਰ ਜਦੋਂ ਇੱਥੋਂ ਜਾਣਗੇ ਸਾਡੇ ਨੌਜਵਾਨ, ਇੱਥੋਂ ਟਰੱਕ ਐਸ ਗੇਟ ਤੋਂ ਲੰਘੂਗਾ, ਫਿਰ ਪਾਕਿਸਤਾਨ ਚਲਾ ਜਾਊਗਾ, ਪਾਕਿਸਤਾਨ ਤੋਂ ਅਫਗਾਨਿਸਤਾਨ ਚਲਾ ਜਾਊਗਾ, ਅਫਗਾਨਿਸਤਾਨ ਤੋਂ ਅਰਬ 'ਚ ਚਲਾ ਜਾਊਗਾ, ਅਰਬ ਤੋਂ ਹੁੰਦਾ ਹੋਇਆ ਸਿੱਧਾ ਟਿਊਬ ਦੇ ਰਾਹੀਂ ਇੰਗਲੈਂਡ ਤੇ ਫਰਾਂਸ ਹੋ ਕੇ ਤੇ ਇਹ ਟਰੱਕ ਸਾਡਾ ਮਹੀਨੇ ਬਾਅਦ ਮੁੜਿਆ ਜਾਇਆ ਕਰੂਗਾ। ਤੇ ਇਹ ਜਿਹੜਾ ਸਾਡਾ ਵਪਾਰ ਹੋਊਗਾ, ਇੱਕ ਇਕਨੋਮਿਕ ਕੋਰੀਡੋਰ ਬਣ ਚੁੱਕਿਆ ਉਹ ਗਵਾਡਰ ਦੀ ਬੰਦਰਗਾਹ ਤੇ ਚੀਨ ਤੇ ਪਾਕਿਸਤਾਨ ਦਾ ਸਾਂਝਾ। ਫਿਰ ਇਹ ਸਾਡਾ ਉੱਥੇ ਮਾਲ ਜਾਇਆ ਕਰੂਗਾ ਤੇ ਫਿਰ ਅਸੀਂ ਤਰੱਕੀ ਕਰ ਜਾਂਗੇ। ਫਿਰ ਇਹ ਇੰਡੀਆ ਤੇ ਪ੍ਰਾਈਮ ਮਿਨਿਸਟਰ ਮੋਦੀ ਕਹਿ ਰਹੇ ਹੈ ਕਿ ਪਾਕਿਸਤਾਨ ਸਾਡਾ ਦੁਸ਼ਮਣ ਹੈ, ਤੇ ਫਿਰ ਮੈਂ ਕਹਿਣਾ ਜੇ ਪਾਕਿਸਤਾਨ ਦੁਸ਼ਮਣ ਹੈ ਤੇਰਾ, ਤੇ ਫਿਰ ਮੋਦੀ ਸਾਹਿਬ ਜਦੋਂ ਨਵਾਜ਼ ਸ਼ਰੀਫ ਦੀ ਬੇਟੀ ਦਾ ਵਿਆਹ ਹੁੰਦਾ, ਬਿਨਾਂ ਪਲਾਨ ਤੋਂ ਚਲੇ ਜਾਂਦੇ ਆ ਉੱਥੇ, ਨਾਲੇ ਸ਼ਗਨ ਦੇ ਕੇ ਆਉਂਦੇ ਆ ਤੇ ਨਾਲੇ ਰੋਟੀ ਸਾਗ ਨਾਲ ਖਾਂਦੇ ਆ, ਤੇ ਉਧਰ ਅਫਗਾਨਿਸਤਾਨ 'ਚ ਦੇ ਵਿੱਚ ਚਲੇ ਜਾਂਦੇ ਆ। ਤੇ ਫਿਰ ਜਦੋਂ ਇਹਨਾਂ ਨੇ ਵਪਾਰ ਕਰਨਾ ਹੁੰਦਾ ਤੇ ਫਿਰ ਉੱਧਰੋਂ ਕਹਿੰਦੇ ਵਪਾਰ ਕਰ ਲਓ ਬੰਬੇ ਦੀ ਬੰਦਰਗਾਹ ਤੋਂ, ਉਹ ਵੀ ਇੰਡੀਆ ਦੀ ਬੰਦਰਗਾਹ। ਫਿਰ ਕਹਿੰਦੇ ਵਪਾਰ ਕਰ ਲਓ ਮੌਰਬੀ ਦੀ ਬੰਦਰਗਾਹ ਤੋਂ, ਗੁਜਰਾਤ 'ਚ ਹੈ। ਫਿਰ ਕਹਿੰਦੇ ਗਾਂਧੀ ਧਾਮ ਤੋਂ। ਜੇ ਪਾਕਿਸਤਾਨ ਨੂੰ ਇਹ ਸਮੁੰਦਰ ਦੇ ਰਾਹੀਂ ਮਾਲ ਚਲਾ ਜਾਵੇ ਫਿਰ ਤਾਂ ਸੱਤਵਾਦੀ ਹੈ। ਉਹ ਮੋਦੀ ਕਹਿੰਦਾ ਮੇਰਾ ਚੀਨ ਬੜਾ ਦੁਸ਼ਮਣ ਹੈ, ਤੇ ਜਦੋਂ ਚੀਨ ਦਾ ਪ੍ਰੈਜ਼ੀਡੈਂਟ ਇੱਥੇ ਆਉਂਦਾ ਤੇ ਪੀਂਘਾਂ ਝੂਟ ਕੇ ਜੱਫੀਆਂ ਪਾਉਂਦਾ। ਤੇ ਫਿਰ ਇਹ ਕੀ ਗੱਲ ਹੈ, ਸਾਡੇ ਪੰਜਾਬ ਦੇ ਨਾਲ ਕਿਉਂ ਆ? ਫਿਰ ਜੇਕਰ ਨੇਪਾਲ ਦਾ ਬਾਰਡਰ ਖੁੱਲ੍ਹਾ ਤੇ ਬੰਗਲਾਦੇਸ਼ ਦਾ ਖੁੱਲ੍ਹਾ ਵੀ ਇੱਕ ਮੁਲਕ ਹੈ, ਉੱਥੇ ਆਧਾਰ ਕਾਰਡ ਤੇ ਜਾ ਰਿਹਾ, ਉੱਥੇ ਟਰੱਕ ਜਾ ਰਹੇ ਹੈ, ਇੱਧਰੋਂ ਉੱਧਰੋਂ ਸਿੱਧਾ ਲਸਣ ਜਾ ਰਿਹਾ, ਇੱਥੋਂ ਸੀਮਟ ਜਾ ਰਿਹਾ, ਇੱਥੋਂ ਤੇਲ ਜਾ ਰਿਹਾ, ਉੱਧਰੋਂ ਲੱਕੜ ਆ ਰਹੀ ਹੈ। ਜੇ ਚੀ ਜੇ ਨੇਪਾਲ ਦੇਸ਼ ਦਾ ਬਾਰਡਰ ਖੁੱਲ੍ਹਾ ਤੇ ਇਹ ਖੁੱਲ੍ਹਾ, ਸਾਡੇ ਨੂੰ ਕਿਉਂ ਮਾਰ ਰਿਹਾ? ਇਹ ਜਾਣਬੁੱਝ ਕੇ ਇੰਡੀਅਨ ਸਟੇਟ ਸਾਨੂੰ ਮਾਰਨਾ ਚਾਹੁੰਦੀ ਹੈ। ਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਅਰਦਾਸ ਅਟਾਰੀ ਬਾਰਡਰ ਤੇ ਕੀਤੀ ਹੈ, ਮਹਾਰਾਜ ਕਿਰਪਾ ਕਰੋ। ਮੈਂ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨੂੰ ਵੀ ਕਹਿਣਾ ਕਿ ਉਹ ਵੀ ਤੁਰੰਤ ਇਹਦੇ ਵਿੱਚ ਦਖਲ ਦੇ ਕੇ ਉਹ ਪਹਿਲ ਕਰੇ ਕਿ ਮੈਂ ਬਾਰਡਰ ਵਪਾਰ ਲਈ ਖੋਲ੍ਹਣਾ। ਤੇ ਉੱਧਰੋਂ ਇੰਡੀਆ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੂੰ ਵੀ ਕਹਿਣਾ, ਮੋਦੀ ਸਾਹਿਬ, ਕਿਉਂਕਿ ਜੇ ਵਿਤਕਰਾ ਕਰੀਏ ਨਾ ਫਿਰ ਉਹ ਘਰ ਇੱਕ ਕਾਇਮ ਨਹੀਂ ਰਹਿੰਦਾ। ਜੇ ਫਰਜ਼ ਕਰੋ ਇੱਕ ਘਰ ਦਾ ਮੁਖੀ ਆਪਣੇ ਇੱਕ ਬੱਚੇ ਨਾਲ ਜਾਂ ਹੋਰ ਕਿਸੇ ਨਾਲ ਵਿਤਕਰਾ ਕਰੇ, ਉਹ ਘਰ ਛੇਤੀ ਛੇਤੀ ਪਾਸੇ ਹੋ ਜਾਂਦਾ। ਇਸ ਕਰਕੇ ਤੁਸੀਂ ਸਾਡੀ ਸਿੱਖ ਕੌਮ ਤੇ ਪੰਜਾਬੀਆਂ ਨਾਲ ਕਿਰਕਤਾਂ ਕਰ ਰਹੇ। ਮੈਂ ਪੰਜਾਬ ਦੇ ਹਿੰਦੂ ਵੀਰਾਂ ਨੂੰ ਵੀ ਕਹਿਣਾ ਕਿ ਭਾਈ ਤੁਸੀਂ ਵੀ ਸੋਚੋ, ਮੋਦੀ ਦੀ ਪਾਲਿਸੀ, ਸੈਂਟਰ ਦੀ ਪਾਲਿਸੀ ਪੰਜਾਬ ਨੂੰ ਮਾਰਨ ਵਾਲੀ ਹੈ। ਈਜੀ ਡੇ ਖੋਲ੍ਹਤਾ, ਬਿੱਗ ਬਾਜ਼ਾਰ ਖੋਲ੍ਹਤਾ, ਮੈਟਰੋ ਖੋਲ੍ਹਤਾ, ਆਧਾਰ ਖੋਲ੍ਹਤਾ, ਵਿਸ਼ਾਲ ਮੈਗਾ ਮਾਰਟ ਖੋਲ੍ਹਤਾ, ਡੀ ਮਾਰਟ ਖੋਲ੍ਹਤਾ, ਰਿਲਾਇੰਸ ਫਰੈਸ਼ ਖੋਲ੍ਹ ਕੇ ਸਾਡਾ ਦੁਕਾਨਦਾਰ ਵੈਸੇ ਹੀ ਮਾਰ ਦਿੱਤਾ ਗਿਆ। ਇਸ ਕਰਕੇ ਨੌਜਵਾਨ ਖੁਦਕੁਸ਼ੀਆਂ ਕਰ ਰਹੇ ਹੈ। ਤੇ ਫਿਰ ਅੱਜ ਭਗਵੰਤ ਮਾਨ ਜੀ ਬੋਲ ਹੀ ਨਹੀਂ ਰਹੇਗੇ ਹੈਂ, ਨਸ਼ੇ ਦੀ ਭਰਮਾਰ ਹੋਈ ਪਈ ਹੈ, ਅਫਗਾਨਿਸਤਾਨ ਤੋਂ ਬਾਰਡਰ ਤੋਂ ਨਸ਼ਾ ਆ ਰਿਹਾ ਹੈ। ਤੇ ਉਹ ਤਾਂ ਕਹਿੰਦੇ ਕਿਸਾਨਾਂ ਦਾ ਕਰਜ਼ਾ ਮੈਂ ਫ੍ਰੀ ਕਰ ਦੂੰਗਾ, ਉਹ ਕੀਤਾ ਹੀ ਨਹੀਂ ਗਾ ਕਰੇ। ਉਹ ਤਾਂ ਕਹਿੰਦਾ ਮੈਂ ਵਿੱਦਿਆ ਵੀ ਫ੍ਰੀ ਕਰ ਦੂੰਗਾ, ਸਿਹਤ ਸਹੂਲਤਾਂ, ਇਹ ਕੁਛ ਕੀਤਾ ਹੀ ਨਹੀਂ ਗਾ। ਇਹ ਸਰਕਾਰਾਂ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਕਰਨ ਵਾਲੇ ਤੇ ਕਰਾਉਣ ਵਾਲੇ ਵੀ ਉਵੇਂ ਘੁੰਮਦੇ ਫਿਰਦੇ ਆ, ਦਰਬਾਰ ਸਾਹਿਬ ਢਾਉਣ ਵਾਲੇ ਢਾਉਣ ਵਾਲੇ ਤੇ ਗਲਾਂ 'ਚ ਟਾਇਰ ਪਾਉਣ ਵਾਲੇ ਵੀ ਘੁੰਮਦੇ ਫਿਰਦੇ ਆ। ਤੇ ਮੈਂ ਇਹੀ ਕਹਿਣਾ ਕਿ ਹੇ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਅਸੀਂ ਨਿਮਾਣੇ ਆ ਨਿਤਾਣੇ ਆ, ਸਾਡੇ ਪੱਲੇ ਕੱਖ ਨਹੀਂ, ਸਾਡੇ ਪੱਲੇ ਸੱਚੇ ਪਾਤਸ਼ਾਹ ਤੂੰ ਹੀ ਹੈ। ਜੇ ਤੂੰ ਬਾਬਾ ਦੀਪ ਨੂੰ ਸਿਰਵੱਡੇ ਤੋਂ ਲੜਾ ਸਕਦਾ ਹੈ, ਗੂੰਗਿਆਂ ਤੋਂ ਅਰਥ ਕਰਾ ਸਕਦਾ ਮਹਾਰਾਜ, ਜੇ ਤੁਸੀਂ ਗਵਾਲੀਅਰ ਦੇ ਕਿਲ੍ਹੇ ਤੋਂ ਬਵੰਜਾ ਹਿੰਦੂ ਰਾਜਿਆਂ ਨੂੰ ਛੁਡਾ ਕੇ ਲਿਆ ਸਕਦੇ ਹੋ, ਤੁਹਾਡੇ ਵੱਡੇ ਉਹੀ ਜੋਤ ਮਹਾਰਾਜ ਤੁਹਾਡੇ ਵਿੱਚ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹੀ ਜੋਤ। ਇਸ ਕਰਕੇ ਬੰਦੀ ਸਿੰਘ ਵੀ ਰਿਹਾ ਕਰੋ ਤੇ ਹੋਰ ਸਾਰੇ ਸਿੰਘ ਕਰੋ, ਅੰਮ੍ਰਿਤਪਾਲ ਉਹਨਾਂ ਨੂੰ ਵੀ ਰਿਹਾ ਕਰੋ ਸੱਚੇ ਪਾਤਸ਼ਾਹ ਜੀ। ਤੇ ਨਾਲੇ ਸਾਡਾ ਬਾਰਡਰ ਖੋਲ੍ਹੋ। ਕਲਸੀ ਸਾਹਿਬ ਨੂੰ, ਪਪਲਪ੍ਰੀਤ ਜੀ ਨੂੰ, ਬੁੱਕਣ ਵਾਲਾ ਸਾਹਿਬ ਨੂੰ, ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਪਰਮਜੀਤ ਸਿੰਘ ਭਿਓਰਾ, ਭਾਈ ਲਖਵਿੰਦਰ ਸਿੰਘ ਜੀ, ਭਾਈ ਰਾਜੋਆਣਾ ਸਾਹਿਬ, ਤੇ ਇਹ ਸਾਰੇ ਸ਼ਮਸ਼ੇਰ ਸਿੰਘ ਹੋਰੀ ਜੀ, ਤੇ ਇਹ ਸਾਰਿਆਂ ਨੂੰ ਆਪਣਾ ਭੁੱਲਰ ਸਾਹਿਬ ਹੋਰਾਂ ਨੂੰ, ਇਹ ਸਾਰਿਆਂ ਨੂੰ ਰਿਹਾ ਕਰੋ ਮਹਾਰਾਜ, ਕਿਰਪਾ ਕਰੋ। ਇਸ ਕਰਕੇ ਇਹ ਭਈ ਅਰਦਾਸ ਕੀਤੀ। ਅਗਲੀ ਅਰਦਾਸ ਜਿਹੜੀ ਹੈ ਉਹ ਵੀਹ ਤਰੀਕ ਨੂੰ ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਤੇ ਹੋਊਗੀ। ਤੀਹ ਤਰੀਕ ਨੂੰ ਜਿਹੜੀ ਅਰਦਾਸ ਹੈ ਉਹ ਫਾਜ਼ਿਲਕਾ ਦੇ ਸੁਲੇਮਾਨਕੀ ਬਾਰਡਰ ਤੇ ਹੋਵੇਗੀ। ਪੱਚੀ ਤਰੀਕ ਨੂੰ ਇਹ ਜਿਹੜੀ ਅਰਦਾਸ ਹੈ ਅੰਮ੍ਰਿਤਸਰ ਜਿਹੜਾ ਇਹ ਜ਼ਿਲ੍ਹੇ ਦੀ ਅਰਦਾਸ ਹੈ, ਇਹ ਇੱਥੋਂ ਦੇ ਜਥੇਦਾਰ ਹੈ ਪ੍ਰਿਤਪਾਲ ਸਿੰਘ ਜੀ, ਹੁਣ ਇਹਨਾਂ ਦੀ ਅਗਵਾਈ 'ਚ ਜਿਹੜੀ ਇਹ ਅਰਦਾਸ ਹੋਇਆ ਕਰੂਗੀ। ਇਹਦੀ ਜ਼ਿੰਮੇਵਾਰੀ ਮੇਰੀ ਭੈਣ ਬੀਬੀ ਦਰਸ਼ਨ ਕੌਰ ਜੀ ਬਾਬਾ ਬਕਾਲਾ, ਜੋ ਇਸਤਰੀ ਦਲ ਦੀ ਸਾਰੇ ਮਾਝੇ ਜ਼ੋਨ ਦੀ ਪ੍ਰੈਜ਼ੀਡੈਂਟ ਨੇ।
ਇੱਥੇ ਭੈਣਾਂ ਵਾਂ ਅਟਾਰੀ ਬਾਰਡਰ ਤੇ ਮੌਜੂਦ ਆ ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਇਹ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਦੇ ਪੂਰੇ ਨਾਲ ਸਹਿਯੋਗ ਦੇਣ ਡਏ ਆ। ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਦੇ ਵਾਸੀ ਆਂ, ਦੁਆਬੇ ਦੀ ਪ੍ਰਧਾਨ ਆ।
ਹਾਂਜੀ।
ਤੇ ਮੈਂ ਇਹੀ ਕਹਿੰਦੀ ਆ ਵੀ ਜਿੱਦਾਂ ਹਰ ਮਹੀਨੇ ਅਸੀਂ ਇੱਥੇ ਅਰਦਾਸ ਕਰਨ ਆਉਂਦੇ ਆ ਤੇ ਸਾਡੀ ਵਾਹਿਗੁਰੂ ਸਾਡੀ ਅਰਦਾਸ ਮਨਜ਼ੂਰ ਕਰੇ, ਇਹ ਜਿਹੜੇ ਬਾਰਡਰ ਆ ਇਹ ਖੁੱਲੇ ਜਾਣ ਤੇ ਸਾਨੂੰ ਵੀ ਜਾਣੀ ਕਿ ਵੀ ਕਾਰੋਬਾਰ ਵੀ ਸਾਡੇ ਖੁੱਲ ਜਾਣ ਮਜ਼ਦੂਰਾਂ ਦੇ ਵੀ, ਤੇ ਸਾਡੇ ਬੱਚੇ ਜਿਹੜੇ ਬਾਹਰ ਜਾ ਰਹੇ ਆ ਤੇ ਉਹ ਬਾਹਰ ਜਾਣ ਤੋਂ ਰੁਕ ਜਾਣ ਤੇ ਇੱਥੇ ਸਾਨੂੰ ਕੰਮ ਜਿਹੜਾ ਆ ਸਾਡੀਆਂ ਜਿਹੜਾ ਵਪਾਰ ਆ ਉਹ ਚੱਲ ਪਊਗਾ।
ਕੈਮਰਾਮੈਨ ਨੂੰ ਕਹਾਂਗੇ ਥੋੜਾ ਪਿੱਛੇ ਹੋ ਜਾਓ।
ਵਾਹਿਗੁਰੂ ਜੀ ਕਾ ਖਾਲਸਾ।
ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਚਨ ਹਰ ਗੋਬਿੰਦ ਸਿਮਰੋ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਕਮਾਲ ਪੁੱਤਰਾਂ ਦੇ ਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਚਵਰ ਛਤਰ ਦੇ ਮਾਲਕ ਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਵਾਸਾਂ ਨਾਲ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ।
ਅੱਜ ਅਸੀਂ ਪਹੁੰਚੇ ਆ ਬਾਰਡਰ ਤੇ, ਜਿੱਥੇ ਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਇਹ ਹੱਦ ਆ। ਤੇ ਇੱਕ ਤੁਸੀਂ ਦੇਖ ਸਕਦੇ ਆ ਕਿ ਇੰਡੀਅਨ ਭਾਰਤ ਦਾ ਝੰਡਾ ਤੇ ਇੱਕ ਪਾਕਿਸਤਾਨ ਦਾ। ਤੇ ਲਾਈਵ ਤਸਵੀਰਾਂ ਤੁਹਾਨੂੰ ਬਾਰਡਰ ਤੋਂ ਵਿਖਾ ਰਹੇ ਆ, ਅਟਾਰੀ ਬਾਰਡਰ ਤੇ, ਜਿੱਥੇ ਪਰੇਡ ਵੀ ਹੁੰਦੀ ਹੈ। ਇੱਥੇ ਇੱਥੇ ਪਹੁੰਚਿਆ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ, ਜੋ ਕਿ ਹਰ ਮਹੀਨੇ ਅਰਦਾਸ ਜੋਦੜੀ ਬੇਨਤੀ ਕਰਦੇ ਆ ਕਿ ਇਹ ਬਾਰਡਰ ਜਿਹੜਾ ਹਮੇਸ਼ਾ ਵਾਸਤੇ ਖੁੱਲ ਜੇ।